ਸਾਰੇ ਹੀ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਕੁਲਵਿੰਦਰ ਖੋਖਰ। ਅੱਜ ਦੀ ਇਸ ਵੀਡੀਓ ਰਾਹੀਂ ਅ, ਅਗੇਤੇ ਆਲੂ ਦੀ ਜਿਹੜੀ ਬਿਜਾਈ ਹੋ ਚੁੱਕੀ ਹੈ, ਉੱਗਰ ਰਿਹਾ ਜਾਂ ਤੀਹ ਕੁ ਦਿਨਾਂ ਦੇ ਲਗਭਗ ਹੋ ਗਿਆ, ਤਾਂ ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਜਦੋਂ ਆਲੂ ਜਿਹੜਾ ਹੈਗਾ ਫੁਟਾਰ ਕਰਨਾ ਉੱਪਰ ਨੂੰ ਸਟਾਰਟ ਕਰ ਦਿੰਦਾ, ਤਾਂ ਇਹਦੇ ਵਿੱਚ ਕੀ ਹੁੰਦਾ ਕਿ ਜਿਹੜੇ ਇਹਦੇ ਸਟੋਲਨ ਨੇ ਉਹ ਬਣਨੇ ਨਾਲ ਦੀ ਨਾਲ ਸਟਾਰਟ ਹੋ ਜਾਂਦੇ ਨੇ। ਸਟੋਲਨ ਕੀ ਹੁੰਦਾ? ਜਿਹੜੀ ਮਦਰ ਟਿਊਬਰ ਅਸੀਂ ਕਹਿ ਦਿੰਦੇ ਆ, ਜਿਹੜਾ ਬੀਜ ਆਲੂ ਦਾ ਹੁੰਦਾ, ਤਾਂ ਜਦੋਂ ਟੰਗੂਰ ਮਾਰਦਾ ਆਲੂ ਜਾਂ ਬਾਹਰੇ ਆਉਂਦਾ, ਜਿਵੇਂ ਜਿਹੜਾ ਇਹ ਆਲੂ ਜਿਹੜਾ ਬਾਹਰ ਆਇਆ ਹੈ, ਤਾਂ ਇਹਨੇ ਧੁੱਪ ਦੇ ਨਾਲ ਆਪਣਾ ਪ੍ਰਕਾਸ਼ ਸੰਸਲੇਸ਼ਣ ਕਿਰਿਆ ਕਰਕੇ ਸ਼ੁਰੂ ਕਰਕੇ ਜਿਹੜਾ ਸਟੋਲਨ ਬਣਾਉਣੇ ਥੱਲੇ ਸਟਾਰਟ ਕਰ ਦਿੱਤੇ ਨੇ। ਤਾਂ ਸਟੋਲਨਾਂ ਦੇ ਨਾਲ ਜਿੰਨੇ ਜਿਹੜੀ ਗਿਣਤੀ ਹੈ ਸਟੋਲਨਾਂ ਦੀ ਹੋਊਗੀ, ਉਸ ਹਿਸਾਬ ਦੇ ਨਾਲ ਹੀ ਜਿਹੜਾ ਅੱਗੇ ਜਾ ਕੇ ਇਹਨੂੰ ਟਿਊਬਰ ਪੈਂਦੇ ਨੇ। ਜਿੰਨੀ ਜ਼ਿਆਦਾ ਗਿਣਤੀ ਜਿਹੜੀ ਹੈ ਸਟੋਲਨਾਂ ਦੀ ਹੋਊਗੀ, ਉਨੀ ਜ਼ਿਆਦਾ ਗਿਣਤੀ ਹੈ ਜਿਹੜੀ ਉਹ ਟਿਊਬਰ ਦੀ ਹੋਊਗੀ। ਇਸ ਕਰਕੇ ਜਿਹੜੀ ਵੀ ਅਸੀਂ ਸਪਰੇਅ ਕਰ ਰਹੇ ਹਾਂ ਤਾਂ ਉਹਦੇ ਵਿੱਚ ਇੱਕ ਚੀਜ਼ ਦਾ ਖਿਆਲ ਰੱਖੀਏ ਕਿ ਮਾਈਕੋਰਾਜਾ ਜਿਹੜਾ ਹੈਗਾ ਉਹ ਅਸੀਂ ਨਾਲ ਉਹਦੇ ਐਡ ਕਰੀਏ। ਸਭ ਤੋਂ ਚੰਗਾ ਜਿਹੜਾ ਮਾਰਕੀਟ ਦੇ ਵਿੱਚੋਂ ਮਾਈਕੋਰਾਜਾ ਮਿਲਦਾ, ਉਹ ਵੈਮ ਐਚ ਡੀ ਦੇ ਨਾਮ ਤੇ IPL biological ਦਾ ਆਉਂਦਾ, ਕਿਉਂਕਿ ਇਹਦੇ ਵਿੱਚ ਜਿਹੜਾ ਹੈਗਾ ਵੈਸਕੂਲਰ ਅਵੈਸਕੂਲਰ ਦੋਨੋਂ ਜਿਹੜੇ ਹੈਗੇ ਨੇ ਮਾਈਕੋਰਾਜਾ ਹੈਗੇ ਨੇ, ਜਿਹਦੇ 'ਚ ਇੰਡੋ ਤੇ ਐਕਟੋ ਜਿਹੜਾ ਜੜਾਂ ਦੇ ਵਿੱਚ ਜਾ ਕੇ ਕੰਮ ਕਰਦਾ ਤੇ ਜੜਾਂ ਦੇ ਉੱਤੇ ਵੀ ਜਿਹੜਾ ਹੈਗਾ ਮਿਲ ਕੇ ਕੰਮ ਕਰਦਾ। ਤਾਂ ਇਹ ਤੁਸੀਂ ਮਾਈਕੋਰਾਜਾ ਜਿਹੜਾ ਹੈਗਾ ਸੌ ਗ੍ਰਾਮ ਤੋਂ ਲੈ ਕੇ ਇੱਕ ਸੌ ਪੱਚੀ ਗ੍ਰਾਮ ਪਰ ਏਕੜ ਦੇ ਹਿਸਾਬ ਨਾਲ ਜਿਹੜਾ ਪਹਿਲੀਆਂ ਸਪਰੇਹਾਂ ਦੇ ਵਿੱਚ ਤੁਸੀਂ ਕਿਸੇ ਵੀ ਬਾਇਓਸਟਿਮੂਲੈਂਟ ਦੇ ਨਾਲ ਜਾਂ ਫਿਰ ਕਿਸੇ ਵੀ ਤੱਤਾਂ ਦੇ ਨਾਲ ਤੁਸੀਂ ਉਹ ਜਿਹੜਾ ਹੈਗਾ ਐਡ ਕਰ ਸਕਦੇ ਹੋ। ਫਿਰ ਉਸ ਤੋਂ ਬਾਅਦ ਦੇ ਵਿੱਚ ਜਿਹੜੀ ਵੱਡੀ ਸਮੱਸਿਆ ਸਾਨੂੰ ਆਲੂਆਂ ਤੇ ਇਸ ਵਕਤ ਆਉਂਦੀ ਹੈ ਤਾਂ ਉਹ ਹੁੰਦੀ ਹੈ ਤੇਲੇ ਦੀ। ਤੇਲੇ ਵਾਸਤੇ ਜਿਹੜੀਆਂ ਆਮ ਸਪਰੇਹਾਂ ਦੇ ਵਿੱਚ ਅਸੀਂ ਥਾਇਆ ਕਰਦੇ ਹਾਂ, ਤਾਂ ਉਹਦੇ ਨਾਲ ਥਾਇਆ ਦੇ ਨਾਲ ਸੌ ਗ੍ਰਾਮ ਜਿਹੜੀ ਹੈ ਅਸੀਂ ਥਾਇਆ ਲੈ ਕੇ ਉਹਦੇ ਨਾਲ ਪੰਜ ਸੌ ਐਮ ਐਲ ਜਿਹੜੀ ਹੈ ਨੀਮ ਆਇਲ ਦੀ ਸਪਰੇਅ ਵੀ ਅਸੀਂ ਹੈ ਉਹ ਕਰ ਸਕਦੇ ਹਾਂ, ਪੰਦਰਾਂ ਸੌ ਪੀ ਪੀ ਐਮ ਦੇ ਵਿੱਚ ਪੰਜ ਸੌ ਐਮ ਐਲ ਪਰ ਏਕੜ ਦੇ ਹਿਸਾਬ ਨਾਲ। ਉਮੀਦ ਕਰਦਾ ਜਾਣਕਾਰੀ ਹੈ ਜਿਹੜੀ ਉਹ ਚੰਗੀ ਲੱਗੀ ਹੋਊਗੀ। ਧੰਨਵਾਦ।